ਅਟਾਰੀ ਵਿਖੇ ਭਾਰਤ ਦੇ ਸਭ ਤੋਂ ਉੱਚੇ ਕੌਮੀ ਝੰਡੇ ਨੂੰ ਦਰਸਾਉਂਦਾ ਵੀਡੀਓ ਤੇ ਅਠੱਤਰਵੇਂ ਸੁਤੰਤਰਤਾ ਦਿਵਸ ਨੂੰ ਸਮਰਪਿਤ ਸ਼ਾਨਦਾਰ ਤਸਵੀਰਾਂ ਵਾਲਾ ਕਿਤਾਬਚਾ ਅੱਜ ਬੀਐਸਐਫ ਦੇ ਡਿਪਟੀ ਕਮਾਂਡੈਂਟ ਦਵਿੰਦਰਪਾਲ ਸਿੰਘ ਨੇ ਬੀਐਸਐਫ ਅਧਿਕਾਰੀਆਂ ਤੇ ਜਵਾਨਾਂ ਦੀ ਮੌਜੂਦਗੀ ਵਿੱਚ ਅਟਾਰੀ ਸਰਹੱਦ ਵਿਖੇ ਸਮਾਗਮ ਦੌਰਾਨ ਜਾਰੀ ਕੀਤਾ। ਵੀਡੀਓ ਦੇਸ਼ ਭਗਤੀ ਦੀ ਸੱਚੀ ਭਾਵਨਾ ਸ਼ਾਨਦਾਰ ਢੰਗ ਨਾਲ ਉਜਾਗਰ ਕਰਦਾ ਏ। ਭਾਰਤ ਦਾ ਸਭ ਤੋਂ ਉੱਚਾ ਚਾਰ ਸੌ ਅਠਾਰਾਂ ਫੁੱਟ ਦਾ ਤਿਰੰਗਾ ਝੰਡਾ ਅਟਾਰੀ ਸਰਹੱਦ ਦੀ ਦਿੱਖ ਨੂੰ ਵਧਾਉਂਦਾ ਏ ਤੇ ਇੱਥੇ ਆਉਣ ਵਾਲਿਆਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਏ। ਇਹ ਝੰਡਾ ਸਰਹੱਦ ਪਾਰ ਪਾਕਿਸਤਾਨ ਦੇ ਝੰਡੇ ਤੋਂ ਅਠਾਰਾਂ ਫੁੱਟ ਉੱਚਾ ਏ। ਇਸ ਕੌਮੀ ਝੰਡੇ ਨੂੰ ਉੱਘੇ ਕੁਦਰਤ ਪ੍ਰੇਮੀ ਤੇ ਵਿਰਾਸਤ ਦੇ ਪ੍ਰਮੋਟਰ ਹਰਪ੍ਰੀਤ ਸੰਧੂ ਨੇ ਆਪਣੇ ਕੈਮਰੇ ਦੇ ਲੈਂਸ ਰਾਹੀਂ ਕੈਦ ਕੀਤਾ ਏ। ਇਸ ਵੀਡੀਓ ਦਾ ਮੁੱਖ ਮੰਤਵ ਇਹ ਹੈ ਕਿ ਦੇਸ਼ ਤੇ ਦੁਨੀਆ ਭਰ ਦੇ ਲੋਕ ਜਿਹੜੇ ਰੋਜ਼ਾਨਾ ਸਰਹੱਦ ਉੱਤੇ ਰਿਟਰੀਟ ਸੈਰੇਮਨੀ ਦੇਖਣ ਆਉਂਦੇ ਨੇ, ਉਹ ਸਾਡੇ ਰਾਸ਼ਟਰ ਦੇ ਸਭ ਤੋਂ ਉੱਚੇ ਤਿਰੰਗੇ ਝੰਡੇ ਨੂੰ ਮਾਣ ਸਕਣ। ਅਟਾਰੀ ਬਾਰਡਰ ਤੇ ਬੀਟਿੰਗ ਰਿਟਰੀਟ ਸਮਾਗਮ ਨੂੰ ਦੇਖਣਾ ਤੇ ਲੋਕਾਂ ਨੂੰ ਕੌਮੀ ਝੰਡੇ ਦੀ ਆਨ, ਬਾਨ ਤੇ ਸ਼ਾਨ ਦੇ ਸਨਮਾਨ ਲਈ ਉਤਸ਼ਾਹਿਤ ਕਰਨਾ ਇਸ ਵੀਡੀਓ ਦਾ ਮੁੱਖ ਮੰਤਵ ਹੈ। ਅਟਾਰੀ ਵਿਖੇ ਤਾਇਨਾਤ ਬੀਐਸਐਫ ਦੇ ਜਵਾਨਾਂ ਤੇ ਮਹਿਲਾ ਅਧਿਕਾਰੀਆਂ ਨੂੰ ਤਸਵੀਰ ਵਾਲੇ ਕਿਤਾਬਚੇ ਦੀ ਵੰਡ ਵੀ ਕੀਤੀ ਗਈ। ਅੰਮ੍ਰਿਤਸਰ ਦੇ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਸ਼ੇਰਜੰਗ ਸਿੰਘ ਹੁੰਦਲ ਨੇ ਅਟਾਰੀ ਵਿਖੇ ਕਰਵਾਏ ਗਏ ਇਸ ਸਮਾਗਮ ਦੀ ਪ੍ਰਧਾਨਗੀ ਕਰਦਿਆਂ ਇਸ ਉਪਰਾਲੇ ਨੂੰ ਸਾਰਥਕ ਦੱਸਿਆ।